Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਾਵਨ ਫਰਮਾਨ ਹੈ, ਫੂਟੋ ਆਂਡਾ ਭਰਮ ਕਾ ਮਨੈ ਭਇਓ ਪ੍ਰਗਾਸ, ਕਾਟੀ ਬੇੜੀ ਪਗੈ ਤੇ ਗੁਰ ਕੀਨੀ ਬੰਦ ਖਲਾਸ। ਯਾਨੀ ਜਦੋਂ ਮੇਰੇ ਮਨ ਦੇ ਵਿੱਚੋਂ ਭਰਮ ਭੁਲੇਖੇ ਦੂਰ ਹੋ ਗਏ, ਸਤਿਗੁਰ ਨੇ ਮੇਰੇ ਭਰਮ ਭੁਲੇਖੇ ਦੂਰ ਕਰ ਦਿੱਤੇ, ਤਾਂ ਮੇਰੇ ਮਨ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ ਰੌਸ਼ਨੀ ਹੋ ਗਈ, ਪ੍ਰਕਾਸ਼ ਹੋ ਗਿਆ, ਮੇਰਾ ਦਿਮਾਗ ਰੁਸ਼ਨਾ ਗਿਆ, ਹਰ ਚੀਜ਼ ਦੀ ਮੈਨੂੰ ਸਮਝ ਆ ਗਈ। ਤੇ ਸਤਿਗੁਰੂ ਜੀ ਨੇ ਕਿਰਪਾ ਜਦੋਂ ਕੀਤੀ, ਮੇਰੇ ਪੈਰਾਂ ਦੀ ਬੇੜੀ ਜਿਹੜੀ ਹੈ, ਵਹਿਮਾਂ ਭਰਮਾਂ ਪਖੰਡਾਂ ਦੀ ਜਿਹੜੀ ਬੇੜੀ ਸੀ, ਉਹ ਜਦੋਂ ਗੁਰੂ ਸਾਹਿਬ ਨੇ ਮੇਰੇ ਪੈਰਾਂ ਵਿੱਚੋਂ ਬੇੜੀ ਕੱਟੀ ਤਾਂ ਮੈਂ ਆਜ਼ਾਦ ਹੋ ਗਿਆ ਇਹਨਾਂ ਸਾਰੇ ਬੰਧਨਾਂ ਤੋਂ। ਉਂਝ ਤਾਂ ਇਹ ਪਾਵਨ ਪੰਕਤੀਆਂ ਜਿਹੜੀਆਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਨੇ, ਪਰ ਨਾਲ ਹੀ ਇਹ ਪਾਵਨ ਪੰਕਤੀਆਂ ਇੱਕ ਅਜਿਹੀ ਕਿਤਾਬ ਜਿਹੜੀ ਛੇ ਹਿੱਸਿਆਂ ਵਿੱਚ ਲਿਖੀ ਗਈ ਹੈ, ਉਸ ਕਿਤਾਬ ਦੇ ਪਹਿਲੇ ਪੰਨੇ ਤੇ, ਯਾਨੀ ਉਸ ਕਿਤਾਬ ਦੀ ਸ਼ੁਰੂਆਤ ਇਹਨਾਂ ਪਾਵਨ ਪੰਕਤੀਆਂ ਦੇ ਨਾਲ ਹੁੰਦੀ ਹੈ। ਔਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਉਹ ਕਿਤਾਬ ਲਿਖਣ ਵਾਲਾ ਜਿਹੜਾ ਲੇਖਕ ਹੈ, ਜਿਹੜਾ ਮੰਨਦਾ ਹੈ ਕਿ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸਦੇ ਸਾਰੇ ਮਨ ਦੇ ਭਰਮ ਭੁਲੇਖੇ ਦੂਰ ਹੋ ਗਏ, ਉਹ ਕੋਈ ਸਿੱਖ ਵਿਦਵਾਨ ਨਹੀਂ, ਉਹ ਕੋਈ ਹਿੰਦੂ ਵਿਦਵਾਨ ਨਹੀਂ, ਉਹ ਇੱਕ ਅੰਗਰੇਜ਼ ਵਿਦਵਾਨ ਹੈ ਜਿਸ ਦਾ ਨਾਮ ਹੈ Max Arthur Macauliffe, ਜਿਸ ਨੂੰ ਮਾਈਕਲ ਮੈਕਾਲਫ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਬੜੀ ਪਿਆਰੀ ਕਹਾਣੀ ਹੈ Max Arthur Macauliffe ਦੀ, ਮਾਈਕਲ ਮੈਕਾਲਫ ਦੀ। ਉਹ ਕਹਾਣੀ ਜਿਹਦੇ ਬਾਰੇ ਨੜਿਨਵੇਂ ਪਰਸੈਂਟ ਸਿੱਖਾਂ ਨੂੰ ਪਤਾ ਨਹੀਂ ਹੋਏਗਾ। ਇਹ ਕਹਾਣੀ ਤੁਹਾਨੂੰ ਸੋਚਣ ਵਾਸਤੇ ਮਜਬੂਰ ਕਰ ਦੇਗੀ ਕਿ ਇੱਕ ਪਾਸੇ ਇੱਕ ਅੰਗਰੇਜ਼ ਅਫਸਰ ਜਿਹੜਾ ਹਿੰਦੁਸਤਾਨ ਦੇ ਵਿੱਚ ਆਪਣੀ ਡਿਊਟੀ ਦੇਣ ਵਾਸਤੇ ਆਉਂਦਾ ਹੈ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟਰਾਂਸਲੇਸ਼ਨ ਇੰਗਲਿਸ਼ ਦੇ ਵਿੱਚ ਕਰਕੇ ਇੰਗਲਿਸ਼ ਦੇ ਵਿੱਚ ਕਰਕੇ ਛੇ ਵਾਲੀਅਮ ਤਿਆਰ ਕਰਦਾ ਹੈ ਤੇ ਉਹਨਾਂ ਵਾਲੀਅਮ ਦੀ ਸ਼ੁਰੂਆਤ ਇਸ ਗੱਲ ਤੋਂ ਕਰਦਾ ਹੈ ਕਿ ਗੁਰੂ ਦੀ ਸ਼ਰਨ ਵਿੱਚ ਆ ਕੇ ਉਸਦੇ ਭਰਮ ਭੁਲੇਖੇ ਦੂਰ ਹੋ ਗਏ, ਤੇ ਦੂਜੇ ਪਾਸੇ ਅਸੀਂ ਗੁਰੂ ਤੋਂ ਟੁੱਟਦੇ ਜਾ ਰਹੇ ਹਾਂ। ਸੋ ਪਹਿਲਾਂ ਇਹ ਪੂਰੀ ਕਹਾਣੀ ਕੀ ਹੈ, ਇਹਨੂੰ ਸੁਣੋ, ਇਹਨੂੰ ਸਮਝੋ ਤੇ ਉਸ ਤੋਂ ਬਾਅਦ ਵਿਚਾਰ ਕਰਿਓ ਕਿ ਅਸੀਂ ਕਿੱਥੇ ਖੜੇ ਹਾਂ। ਮੈਂ ਜਿਸ ਸ਼ਖਸੀਅਤ ਦੀ ਗੱਲ ਕਰ ਰਿਹਾ, ਜਿਹਦਾ ਨਾਮ Max Arthur Macauliffe ਸੀ, ਉਹਦਾ ਜਨਮ ਦਸ ਸਤੰਬਰ ਅਠਾਰਾਂ ਸੌ ਇਕਤਾਲੀ ਨੂੰ ਇੰਗਲੈਂਡ ਦੇ ਵਿੱਚ ਹੋਇਆ। ਨਿਊ ਕੈਸਲ ਵੈਸਟ ਲਿਮਰਿਕ ਸ਼ਹਿਰ ਦੇ ਅੰਦਰ ਇੱਕ ਜਗ੍ਹਾ ਹੈ ਜਿੱਥੇ ਉਸ ਦਾ ਜਨਮ ਹੋਇਆ। ਉਸੇ ਸ਼ਹਿਰ ਦੇ ਵਿੱਚ ਉਸਨੇ ਪੜ੍ਹਾਈ ਕੀਤੀ, ਕਾਲਜ ਗਿਆ, ਕਾਲਜ ਦੀ ਪੜ੍ਹਾਈ ਕੀਤੀ ਹਾਇਰ ਐਜੂਕੇਸ਼ਨ ਲਈ, ਤੇ ਉਸ ਤੋਂ ਬਾਅਦ ਉਹਦੀ ਜਿਹੜੀ ਸਿਲੈਕਸ਼ਨ ਹੈ ਉਹ ਇੰਡੀਅਨ ਸਿਵਲ ਸਰਵਿਸ ਦੇ ਵਿੱਚ ਹੋ ਗਈ ਅਠਾਰਾਂ ਸੌ ਬਾਹਠ ਦੇ ਵਿੱਚ।
ਟ੍ਰੇਨਿੰਗ ਤੋਂ ਬਾਅਦ ਉਹਨੂੰ ਜਿਹੜੀ ਪਹਿਲੀ ਪੋਸਟਿੰਗ ਮਿਲੀ ਫਰਵਰੀ ਅਠਾਰਾਂ ਸੌ ਚੌਂਹਠ ਦੇ ਵਿੱਚ, ਉਹ ਪੰਜਾਬ ਵਿੱਚ ਮਿਲੀ। ਪੰਜਾਬ ਵਿੱਚ ਆਇਆ, ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਔਰ ਜਦੋਂ ਹਾਲੀ ਉਹਨੂੰ ਆਏ ਨੂੰ ਥੋੜ੍ਹਾ ਹੀ ਸਮਾਂ ਹੋਇਆ ਸੀ ਕਿ ਉਹਨੂੰ ਦੀਵਾਲੀ ਦੇ ਮੌਕੇ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣ ਦਾ ਮੌਕਾ ਮਿਲਿਆ। ਸਿਫਤੀ ਦੇ ਘਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਾਣ ਦਾ ਮੌਕਾ ਮਿਲਿਆ। ਗਿਆ ਤਾਂ ਦੀਵਾਲੀ ਮਨਾਉਣ ਸੀ, ਪਰ ਉਹਦੇ ਮਨ ਦੇ ਅੰਦਰ, ਉਹਦੇ ਦਿਲ ਦੇ ਅੰਦਰ, ਉਹਦੇ ਦਿਮਾਗ ਦੇ ਅੰਦਰ ਰੋਸ਼ਨੀ ਦੇ ਕਈ ਦੀਵੇ ਜਗ ਗਏ। ਇੱਕ ਬਾਹਰ ਦੀਵੇ ਜਗ ਰਹੇ ਸਨ, ਪਰ ਨਤਮਸਤਕ ਹੁੰਦਿਆਂ ਹੀ ਮੈਕਾਲਫ ਦੇ ਮਨ ਦੇ ਅੰਦਰ, ਦਿਮਾਗ ਦੇ ਅੰਦਰ ਰੋਸ਼ਨੀ ਦੇ ਕਈ ਦੀਵੇ ਜਗ ਗਏ। ਉਹਦਾ ਦਿਮਾਗ ਰੋਸ਼ਨ ਹੋ ਗਿਆ। ਉਹਨੂੰ ਲੱਗਿਆ ਇਹ ਉਹ ਜਗ੍ਹਾ ਹੈ ਜਿਸ ਦੀ ਭਾਲ ਵਿੱਚ ਮੈਂ ਸੀ, ਇਹ ਉਹ ਪਾਵਨ ਸਥਾਨ ਹੈ ਜਿਸ ਦੀ ਖੋਜ ਮੈਨੂੰ ਬੜੇ ਲੰਬੇ ਸਮੇਂ ਤੋਂ ਸੀ। ਉਸਨੇ ਰੈਗੂਲਰ ਜਾਣਾ ਸ਼ੁਰੂ ਕਰ ਦਿੱਤਾ, ਸਿੱਖੀ ਦੇ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰ ਦਿੱਤੀ, ਸਿੱਖੀਜ਼ਮ ਦੀ ਸਟੱਡੀ ਕਰਨੀ ਸ਼ੁਰੂ ਕਰ ਦਿੱਤੀ ਤੇ ਖਾਸ ਤੌਰ ਤੇ ਜਿਹੜੀ ਗੁਰਬਾਣੀ ਸੀ, ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਦਸ ਗੁਰੂ ਨੇ ਉਹਨਾਂ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਉਹ ਬਾਣੀ ਦੇ ਵਿੱਚ ਕੀ ਕਿਹਾ ਜਾਂਦਾ ਹੈ। ਉਸਨੇ ਉਸ ਸਮੇਂ ਦੇ ਜਿਹੜੇ ਕੁਝ ਵਿਦਵਾਨ ਸਿੱਖ ਸਨ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਸੀ, ਉਹਨਾਂ ਦੇ ਨਾਲ ਸੰਪਰਕ ਸਾਧਿਆ ਤੇ ਸੰਪਰਕ ਸਾਧ ਕੇ ਗੁਰਬਾਣੀ ਨੂੰ ਇੰਗਲਿਸ਼ ਵਿੱਚ ਸਮਝਣਾ ਸ਼ੁਰੂ ਕੀਤਾ ਕਿ ਗੁਰੂ ਦੀ ਬਾਣੀ ਕਹਿੰਦੀ ਕੀ ਹੈ। ਗੁਰਬਾਣੀ ਨਾਲ ਉਹ ਇੰਨਾ ਜੁੜ ਗਿਆ, ਮਨ ਇੰਨਾ ਪ੍ਰਭਾਵਿਤ ਹੋਇਆ, Sikh Itihas ਪੜ੍ਹਿਆ, ਦਸ ਗੁਰੂ ਸਾਹਿਬ ਦੀ ਬਾਣੀ ਪੜ੍ਹੀ, ਉਹ ਬਾਣੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ Max Arthur Macauliffe ਨੇ ਸਿੱਖੀਜ਼ਮ ਅਪਣਾ ਲਿਆ, ਈਸਾਈ ਤੋਂ ਸਿੱਖ ਬਣ ਗਿਆ, ਦਸਤਾਰ ਸਜਾਣੀ ਸ਼ੁਰੂ ਕਰ ਦਿੱਤੀ। ਨਾਲ ਦੇ ਜਿਹੜੇ ਸਾਥੀ ਅਫਸਰ ਸਨ, ਹੋਰ ਜਿਹੜੇ ਅੰਗਰੇਜ਼ ਨਾਲ ਦੇ ਕੰਮ ਕਰਦੇ ਸਨ, ਉਹਨਾਂ ਨੇ ਮਜ਼ਾਕ ਵੀ ਉਡਾਇਆ, ਉਹਨਾਂ ਨੇ ਉਹਦੇ ਸਰੂਪ ਨੂੰ ਦੇਖ ਕੇ ਕਈ ਤਰ੍ਹਾਂ ਦੇ ਤਾਨੇ ਵੀ ਕੱਸੇ, ਪਰ ਮੈਕਾਲਫ ਤਾਂ ਕਿਸੇ ਹੋਰ ਹੀ ਰੰਗਤ ਦੇ ਵਿੱਚ ਸੀ। ਉਸ ਦਾ ਮਨ ਤਾਂ ਗੁਰੂ ਚਰਨਾਂ ਵਿੱਚ ਲੱਗ ਚੁੱਕਾ ਸੀ, ਜੁੜ ਚੁੱਕਾ ਸੀ ਮਨ ਉਸਦਾ। ਉਸਨੇ ਹੋਰ ਜ਼ਿਆਦਾ ਗਹਿਨਤਾ ਦੇ ਨਾਲ Sikh Itihas ਦਾ ਤੇ ਗੁਰਬਾਣੀ ਦਾ ਅਧਿਐਨ ਸ਼ੁਰੂ ਕਰ ਦਿੱਤਾ ਤੇ ਨਾ ਕੇਵਲ ਅਧਿਐਨ ਸ਼ੁਰੂ ਕੀਤਾ, ਬਲਕਿ ਜੋ ਕੁਝ ਉਹ ਪੜ੍ਹ ਰਿਹਾ ਸੀ, ਜੋ ਕੁਝ ਉਹ ਸਿੱਖ ਰਿਹਾ ਸੀ, ਉਹਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ ਵੀ ਸ਼ੁਰੂ ਕਰ ਦਿੱਤਾ। ਪੈਰਿਸ ਜਾਣ ਦਾ ਮੌਕਾ ਮਿਲਿਆ ਉਹਨੂੰ ਅਠਾਰਾਂ ਸੌ ਸਤਾਨਵੇਂ ਦੇ ਵਿੱਚ। ਓਰੀਐਂਟਲਿਸਟ ਕਾਂਗਰਸ ਦਾ ਇੰਟਰਨੈਸ਼ਨਲ ਉੱਥੇ ਸੈਮੀਨਾਰ ਸੀ, ਕਾਨਫਰੰਸ ਸੀ। ਉਸ ਕਾਨਫਰੰਸ ਦੇ ਵਿੱਚ ਜਦੋਂ Max Arthur Macauliffe ਨੂੰ ਬੋਲਣ ਦਾ ਮੌਕਾ ਮਿਲਿਆ ਤਾਂ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ, ਉਸਨੇ ਜਿਹੜਾ ਪਰਚਾ ਉੱਥੇ ਪੇਸ਼ ਕੀਤਾ, ਉਹ ਪਰਚੇ ਦਾ ਟਾਈਟਲ ਸੀ Holy Writings of the Sikh.
ਯਾਨੀ ਸਿੱਖੀ ਦੇ ਸਿਧਾਂਤ ਨੂੰ ਵੈਸਟਰਨ ਵਰਲਡ ਦੇ ਵਿੱਚ, ਅੰਗਰੇਜ਼ਾਂ ਦੇ ਵਿੱਚ, ਯੂਰਪ ਦੇ ਵਿੱਚ ਲਿਜਾਣ ਦਾ ਜਿਹੜਾ ਸਭ ਤੋਂ ਪਹਿਲਾ ਕ੍ਰੈਡਿਟ ਜਾਂਦਾ ਹੈ, ਉਹ ਆਰਥਰ ਮੈਕਾਲਫ ਨੂੰ ਜਾਂਦਾ ਹੈ। ਸੋ ਉਹਨੇ ਉੱਥੇ ਪਰਚਾ ਪੜ੍ਹਿਆ। ਉਸ ਤੋਂ ਬਾਅਦ ਅਠਾਰਾਂ ਸੌ ਨੜਿਨਵੇਂ ਦੇ ਵਿੱਚ ਫਿਰ ਉਹਨੂੰ ਇਸੇ ਤਰ੍ਹਾਂ ਦੀ ਕਾਨਫਰੰਸ ਦੇ ਵਿੱਚ ਰੋਮ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਜਾ ਕੇ ਉਸਨੇ ਪਰਚਾ ਪੜ੍ਹਿਆ Life and Teachings of Guru Gobind Singh Ji. Guru Kalgidhar ਪਾਤਸ਼ਾਹ ਤੋਂ ਬੜਾ ਪ੍ਰਭਾਵਿਤ ਸੀ, ਇਸੇ ਕਰਕੇ ਹੀ ਉਹ ਸਿੰਘ ਸਜਿਆ ਸੀ। ਸੋ ਉਹਨੇ ਉੱਥੇ ਜਾ ਕੇ ਵੀ ਪਰਚਾ ਪੜ੍ਹਿਆ Life and Teachings of Guru Gobind Singh Ji. ਉਹਦੀ ਯਾਤਰਾ ਇੱਥੇ ਨਹੀਂ ਰੁਕੀ, ਉਹ ਲਿਖਦਾ ਗਿਆ, ਲਿਖਦਾ ਗਿਆ। ਉਹਦੇ ਸਿੱਖੀ ਦੇ ਉੱਪਰ ਆਰਟੀਕਲ ਜਿਹੜੇ ਆ ਉਹ ਛਪਣੇ ਸ਼ੁਰੂ ਹੋਏ। ਕਲਕੱਤਾ ਰਿਵਿਊ ਦੇ ਅੰਦਰ ਅਠਾਰਾਂ ਸੌ ਪਝੱਤਰ ਤੋਂ ਲੈ ਕੇ ਅਠਾਰਾਂ ਸੌ ਇਕਿਆਸੀ ਦੇ ਵਿੱਚ ਉਹਦੇ ਕਈ ਆਰਟੀਕਲ ਜਿਹੜੇ ਆ ਉਹ ਛਪੇ, ਜਿਨ੍ਹਾਂ ਵਿੱਚੋਂ ਇੱਕ article C Diwali at Amritsar, the Religion of Sikhs. ਦੂਸਰਾ ਉਹਦਾ article C The Rise of Amritsar and Alteration of Sikh Religion. ਇਸ ਤੋਂ ਬਾਅਦ ਇਹਦਾ ਇੱਕ ਹੋਰ ਪਰਚਾ ਕਲਕੱਤਾ ਰਿਵਿਊ ਦੇ ਵਿੱਚ ਛਪਿਆ, The Sikh Religion under Baba Banda Singh Bahadur and Present Condition, ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਸਿੱਖ ਰਿਲੀਜਨ ਕਿੱਦਾਂ ਸੀ, ਕੀ ਸਥਿਤੀ ਸੀ ਤੇ ਅੱਜ ਮੌਜੂਦਾ ਸਥਿਤੀ ਕੀ ਹੈ। ਆਰਥਰ ਮੈਕਾਲਫ ਇੱਕ ਕ੍ਰਿਸਚੀਅਨ ਸੀ, ਲੇਕਿਨ ਸਿੱਖੀ ਦੇ ਨਾਲ ਉਹਦਾ ਇੰਨਾ ਕੁ ਜੁੜਾਓ ਸੀ ਕਿ ਸਿੱਖਾਂ ਦਾ ਕਿਧਰੇ ਵੀ ਅਗਰ ਕੋਈ ਐਸਾ ਹੁੰਦਾ ਸੀ ਕਿ ਜਿਹਦੇ ਵਿੱਚ ਉਹਨੂੰ ਲੱਗਦਾ ਸੀ ਕਿ ਨਹੀਂ, ਸਿੱਖਾਂ ਦੇ ਵਿੱਚ ਕਮੀਆਂ ਆ ਰਹੀਆਂ ਨੇ, ਤੇ ਉਹ ਦੁਖੀ ਹੁੰਦਾ ਸੀ। ਜਦੋਂ ਕਪੂਰਥਲਾ ਰਿਆਸਤ ਦੇ ਰਾਜਾ ਨੇ ਕੇਸ ਕਤਲ ਕਰਵਾਏ, ਸਿੱਖੀ ਨੂੰ ਸਟੇਟ ਰਿਲੀਜਨ ਤੋਂ ਹਟਾਇਆ, ਤਾਂ ਜਿੱਥੇ ਕਈ ਸਿੱਖਾਂ ਨੂੰ ਦੁੱਖ ਹੋਇਆ, ਉੱਥੇ ਆਰਥਰ ਮੈਕਾਲਫ ਨੇ ਵੀ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ, ਕਿਉਂਕਿ ਉਹ ਸਿੱਖੀ ਦੇ ਨਾਲ ਜੁੜ ਚੁੱਕਾ ਸੀ। ਔਰ ਉਸਨੇ ਸ਼ੁਰੂ ਕਰ ਦਿੱਤੀ ਟਰਾਂਸਲੇਸ਼ਨ, ਇਤਿਹਾਸ ਦੀ ਟਰਾਂਸਲੇਸ਼ਨ, ਗੁਰਬਾਣੀ ਦੀ ਟਰਾਂਸਲੇਸ਼ਨ, ਔਰ ਸਭ ਤੋਂ ਪਹਿਲਾਂ ਜਿਹੜੀ ਹੈ ਉਹਨੇ ਟਰਾਂਸਲੇਸ਼ਨ ਸ਼ੁਰੂ ਕੀਤੀ ਜਪਜੀ ਸਾਹਿਬ ਦੀ। ਜਦੋਂ ਇਸ ਗੱਲ ਦਾ ਪਤਾ ਸਿੱਖਾਂ ਨੂੰ ਲੱਗਿਆ ਤਾਂ ਸਿੱਖ ਬੜੇ ਖੁਸ਼ ਹੋਏ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਸੀ ਕਿ ਜਿਹੜਾ ਇੰਡੀਆ ਆਫਿਸ ਸੀ ਬ੍ਰਿਟਿਸ਼ ਰੂਲ ਦੇ ਅੰਦਰ, ਬ੍ਰਿਟਿਸ਼ ਗਵਰਨਮੈਂਟ ਨੇ ਅਠਾਰਾਂ ਸੌ ਸਤੱਤਰ ਦੇ ਵਿੱਚ ਡਾਕਟਰ ਅਰਨੈਸਟ ਟਰੰਪ ਇੱਕ ਉਹਨਾਂ ਦਾ ਅਫਸਰ ਸੀ, ਜਿਹਨੂੰ ਅਪਾਇੰਟ ਕੀਤਾ ਸੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਉਹ ਟਰਾਂਸਲੇਸ਼ਨ ਕਰਨੀ ਹੈ। ਉਹਨੇ ਜਿਹੜੀ ਟਰਾਂਸਲੇਸ਼ਨ ਕੀਤੀ ਸੀ, ਉਹ ਉਹਦੇ 'ਚ ਬਹੁਤ ਜ਼ਿਆਦਾ ਕਮੀਆਂ ਸਨ, ਬਹੁਤ ਗਲਤੀਆਂ ਸਨ, ਅਸ਼ੁੱਧੀਆਂ ਸਨ, ਮਰਿਆਦਾ ਤੇ ਖਰਾ ਨਹੀਂ ਸੀ ਉਤਰਦਾ। ਤੇ ਦੂਜਾ ਸਿੱਖਾਂ ਨੂੰ ਪਤਾ ਲੱਗਾ ਸੀ ਕਿ ਜਦੋਂ ਉਹ ਟਰਾਂਸਲੇਸ਼ਨ ਕਰਦਾ ਸੀ, ਉਸ ਨਾਲ ਸਿਗਾਰ ਪੀ ਰਿਹਾ ਹੁੰਦਾ ਸੀ, ਜਿਹਦੇ ਕਰਕੇ ਸਿੱਖਾਂ ਦੇ ਮਨ ਵਿੱਚ ਉਸ ਬੰਦੇ ਦੇ ਪ੍ਰਤੀ ਵੈਸੀ ਨਫ਼ਰਤ ਸੀ। ਸੋ ਉਸ ਟਰਾਂਸਲੇਸ਼ਨ ਨੂੰ ਸਿੱਖਾਂ ਨੇ ਪੂਰੀ ਤਰ੍ਹਾਂ ਰਿਜੈਕਟ ਕਰ ਦਿੱਤਾ ਸੀ ਕਿ ਇਹ ਟਰਾਂਸਲੇਸ਼ਨ ਜਿਹੜੀ ਹੈ ਇਹ ਸਹੀ ਨਹੀਂ ਹੈ। ਸੋ ਜਦੋਂ ਮੈਕਾਲਫ ਨੇ ਟਰਾਂਸਲੇਸ਼ਨ ਸ਼ੁਰੂ ਕੀਤੀ ਔਰ ਕੁਝ ਸਿੱਖ ਵਿਦਵਾਨਾਂ ਨੂੰ ਦਿਖਾਈ, ਸਿੱਖ ਵਿਦਵਾਨ ਬੜੇ ਖੁਸ਼ ਹੋਏ ਕਿ ਇਹ ਵਿਅਕਤੀ ਜਿਹੜਾ ਹੈ ਇਹ ਇੰਗਲਿਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਹੀ ਟਰਾਂਸਲੇਸ਼ਨ ਕਰ ਸਕਦਾ ਹੈ, ਕਿਉਂਕਿ ਉਸ ਸਮੇਂ ਬੜੇ ਸਿੱਖ ਜਿਹੜੇ ਸੀ ਉਹ ਅੰਗਰੇਜ਼ੀ ਸਿੱਖਣ ਲੱਗ ਪਏ ਸੀ, ਯੂਰਪ ਜਾਣ ਲੱਗ ਗਏ ਸੀ, ਕੈਨੇਡਾ, ਇੰਗਲੈਂਡ ਜਾਣ ਲੱਗ ਗਏ ਸੀ। ਉਹਨਾਂ ਨੂੰ ਲੱਗਦਾ ਸੀ ਕਿ ਵੈਸਟਰਨ ਵਰਲਡ ਨੂੰ ਵੀ ਸਾਡੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਹੈ, ਵੈਸਟਰਨ ਵਰਲਡ ਨੂੰ ਵੀ Guru Itihas ਦਾ, ਗੁਰਬਾਣੀ ਦਾ, ਗੁਰੂ ਸਾਹਿਬ ਦੇ ਸੁਨੇਹੇ ਦਾ ਪਤਾ ਹੋਣਾ ਚਾਹੀਦਾ ਹੈ। ਮਈ ਤਿੰਨ ਅਠਾਰਾਂ ਸੌ ਤਰਿਆਨਵੇਂ ਨੂੰ ਸ਼੍ਰੀ ਗੁਰੂ ਸਿੰਘ ਸਭਾ ਫਿਰੋਜ਼ਪੁਰ, ਉਹਨਾਂ ਨੇ ਆਰਥਰ ਮੈਕਾਲਫ ਨੂੰ ਇੱਕ ਚਿੱਠੀ ਲਿਖੀ, ਕਿਉਂਕਿ ਮੈਕਾਲਫ ਉਸ ਸਮੇਂ ਫਿਰੋਜ਼ਪੁਰ ਦੇ ਵਿੱਚ ਹੀ ਡਿਵੀਜ਼ਨਲ ਜੱਜ ਦੇ ਵਜੋਂ ਤਾਇਨਾਤ ਸੀ। ਇਹ ਚਿੱਠੀ ਜਿਹੜੀ ਹੈ, ਜਿਹੜਾ ਖਾਲਸਾ ਦੀਵਾਨ ਸੀ ਉਹਦੇ ਜਿਹੜੇ ਚੀਫ ਸੈਕਟਰੀ ਸਨ ਉਹਨਾਂ ਦੇ ਥਰੂ ਮੈਕਾਲਫ ਕੋਲ ਪਹੁੰਚੀ। ਉਸ ਚਿੱਠੀ ਦੇ ਵਿੱਚ ਇਹ ਬੇਨਤੀ ਕੀਤੀ ਗਈ ਮੈਕਾਲਫ ਨੂੰ ਕਿ ਉਹ ਆਪਣੀ ਸਰਕਾਰ ਤੇ ਜ਼ੋਰ ਪਾਵੇ ਕਿ ਜਿਹੜਾ ਕੰਮ ਡਾਕਟਰ ਅਰਨੈਸਟ ਟਰੰਪ ਨੂੰ ਦਿੱਤਾ ਗਿਆ ਸੀ ਉਹ ਕੰਮ ਉਹਨਾਂ ਨੂੰ ਦਿੱਤਾ ਜਾਵੇ। ਲੇਕਿਨ ਖੈਰ ਇਹ ਸਿਰੇ ਨਹੀਂ ਚੜ੍ਹ ਸਕਿਆ। ਹੁਣ ਮੈਕਾਲਫ ਤੇ ਦੋ ਜ਼ੋਰ ਸਨ। ਇੱਕ ਤਾਂ ਸੰਗਤ ਵੱਲੋਂ ਬੇਨਤੀ ਆ ਰਹੀ ਸੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਕਰੋ ਤਾਂ ਕਿ ਵੈਸਟਰਨ ਵਰਲਡ ਨੂੰ ਪਤਾ ਲੱਗ ਸਕੇ। ਦੂਜੇ ਪਾਸੇ ਉਹਦਾ ਆਪਣਾ ਮਨ ਗੁਰੂ ਨਾਲ ਜੁੜ ਚੁੱਕਾ ਸੀ। ਉਹ ਆਪ ਜਿਉਂ-ਜਿਉਂ ਗੁਰਬਾਣੀ ਪੜ੍ਹਦਾ ਸੀ, ਜਿਉਂ-ਜਿਉਂ ਭੀਜੈ ਕੰਬਲੀ ਤਿਉਂ-ਤਿਉਂ ਭਾਰੂ ਹੋਏ। ਜਿਵੇਂ ਜਿਵੇਂ ਉਹ ਬਾਣੀ ਪੜ੍ਹ ਰਿਹਾ ਸੀ, ਜਿਵੇਂ ਜਿਵੇਂ ਇਤਿਹਾਸ ਪੜ੍ਹ ਰਿਹਾ ਸੀ, ਉਹਦਾ ਮਨ ਜੁੜ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਇਹ ਇਤਿਹਾਸ, ਇਹ ਮਾਨਮੱਤਾ ਇਤਿਹਾਸ, ਇਹ ਗੁਰਬਾਣੀ, ਇਹ ਮਨੁੱਖਤਾ ਦੀ ਬਾਣੀ ਜਿਹੜੀ ਹੈ ਇਹ ਵੈਸਟਰਨ ਵਰਲਡ ਤੱਕ ਪਹੁੰਚਣੀ ਚਾਹੀਦੀ ਹੈ, ਇਹਦੀ ਟਰਾਂਸਲੇਸ਼ਨ ਹੋਣੀ ਚਾਹੀਦੀ ਹੈ। ਪਰ ਉਹਨੂੰ ਲੱਗ ਰਿਹਾ ਸੀ ਕਿ ਸਰਕਾਰੀ ਨੌਕਰੀ ਵਿੱਚ ਰਹਿੰਦਿਆਂ ਮੈਂ ਇਹ ਕੰਮ ਨਹੀਂ ਕਰ ਪਾਵਾਂਗਾ, ਪਰ ਸਰਕਾਰ ਉਹਨੂੰ ਨੌਕਰੀ ਵਿੱਚ ਰਹਿੰਦਿਆਂ ਇਹ ਕੰਮ ਕਰਨ ਦੀ ਪਰਮਿਸ਼ਨ ਨਹੀਂ ਸੀ ਦੇ ਰਹੀ। ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ, ਸਿਵਲ ਸਰਵਿਸ ਜਿਹਨੂੰ ਅੱਜ ਅਸੀਂ ਆਈ ਏ ਐਸ, ਆਈ ਪੀ ਐਸ ਕਹਿੰਦੇ ਹਾਂ, ਬਿਊਰੋਕ੍ਰੇਸੀ ਜਿਹੜੀ ਸਭ ਤੋਂ ਪ੍ਰੈਸਟੀਜੀਅਸ ਸਰਵਿਸ ਮੰਨੀ ਜਾਂਦੀ ਹੈ, ਕਿਉਂਕਿ Arthur Macauliffe deputy commissioner Punjab ਵੀ ਬਣਿਆ, ਆਰਥਰ ਮੈਕਾਲਫ ਜਿਹੜਾ ਹੈ ਉਹ ਡਿਵੀਜ਼ਨਲ ਜੱਜ ਵੀ ਬਣਿਆ, ਵੱਡੀਆਂ ਵੱਡੀਆਂ ਪੋਸਟਾਂ ਤੇ ਰਿਹਾ, ਲੇਕਿਨ ਅਠਾਰਾਂ ਸੌ ਤਰਿਆਨਵੇਂ ਦੇ ਵਿੱਚ ਉਹਨੇ ਰਿਜ਼ਾਈਨ ਕਰ ਦਿੱਤਾ। ਜਦੋਂ ਉਹਨੇ ਰਿਜ਼ਾਈਨ ਕੀਤਾ, ਰਿਜ਼ਾਈਨ ਕਿਉਂ ਕੀਤਾ? ਕਿਉਂਕਿ ਉਸ ਸਮੇਂ ਖਾਲਸਾ ਦੀਵਾਨ ਤੇ ਰਾਜਾ ਬਿਕਰਮ ਸਿੰਘ ਨੇ ਇਹ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਤੁਹਾਡੀ ਸਪੋਰਟ ਕਰਾਂਗੇ, ਔਰ ਇਹਨਾਂ ਦੇ ਨਾਲ ਨਾਲ ਕੁਝ ਹੋਰ ਸਿੱਖ ਰਾਜੇ ਜਿਹੜੇ ਸੀ ਉਹ ਵੀ ਸਪੋਰਟ ਵਾਸਤੇ ਅੱਗੇ ਆਏ, ਜਿਨ੍ਹਾਂ ਵਿੱਚ ਰਾਜਾ ਹੀਰਾ ਸਿੰਘ ਨਾਭਾ, ਮਹਾਰਾਜਾ ਰਜਿੰਦਰ ਸਿੰਘ ਪਟਿਆਲਾ, ਰਾਜਾ ਰਣਬੀਰ ਸਿੰਘ ਜੀਂਦ, ਟਿੱਕਾ ਰਿਪੂਦਮਨ ਸਿੰਘ ਨਾਭਾ, ਸਰਦਾਰ ਰਣਜੀਤ ਸਿੰਘ ਛਛਰੌਲੀ ਤੇ ਬਰੋਦਾ ਦੇ ਜਿਹੜੇ ਗਾਇਕਵਾੜ ਫੈਮਿਲੀ ਸੀ ਉਹ ਵੀ ਸਨ, ਉਹ ਅੱਗੇ ਆਏ। ਉਹਦੇ ਉੱਤੇ ਲਾਇਬਿਲਟੀ ਸੀ ਕਰੀਬ ਕੋ ਪੈਂਤੀ ਕੁ ਹਜ਼ਾਰ ਰੁਪਏ ਦੀ, ਤੇ ਨਾਲ ਜਿਹੜਾ ਪ੍ਰਿੰਟਿੰਗ ਦੀ ਕਾਸਟ ਸੀ ਉਹ ਖਰਚਾ ਜਿਹੜਾ ਉਹਨਾਂ ਨੇ ਦਿੱਤਾ ਤੇ ਉਹਦਾ ਕੰਮ ਸ਼ੁਰੂ ਹੋ ਗਿਆ। ਔਰ ਇਹ ਦੇਖੋ ਕਿ ਉਹ ਇੰਨੀ ਸ਼ਿੱਦਤ ਨਾਲ ਇਸ ਕੰਮ ਨੂੰ ਕਰਨਾ ਚਾਹੁੰਦਾ ਸੀ ਔਰ ਉਹਦਾ ਮਨ ਜਿਹੜਾ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਜੁੜਿਆ ਸੀ ਕਿ ਉਹਨੇ ਇਸ ਕੰਮ ਨੂੰ ਕਰਨ ਵਾਸਤੇ ਅੰਮ੍ਰਿਤਸਰ ਦੇ ਕੰਟੋਨਮੈਂਟ ਰੋਡ ਦੇ ਉੱਤੇ ਬਕਾਇਦਾ ਆਪਣਾ ਰੈਜ਼ੀਡੈਂਸ ਬਣਾ ਲਿਆ, ਉੱਥੇ ਮਕਾਨ ਲੈ ਕੇ ਉੱਥੇ ਰਹਿਣ ਲੱਗ ਪਿਆ।
ਔਰ ਸਭ ਤੋਂ ਪਹਿਲਾਂ ਉਹਨੇ ਜਪੁਜੀ ਸਾਹਿਬ ਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ ਤੇ ਉਹਨੂੰ ਵੱਖ-ਵੱਖ ਵਿਦਵਾਨਾਂ ਨੂੰ ਪੜ੍ਹਨ ਵਾਸਤੇ ਭੇਜਿਆ। ਦੀਵਾਨ ਲੀਲਾ ਰਾਮ ਜਿਹੜੇ ਸਬੋਰਡੀਨੇਟ ਜੱਜ ਸਨ ਹੈਦਰਾਬਾਦ ਦੇ, ਉਹਨਾਂ ਨੇ ਇੱਕ ਚਿੱਠੀ ਲਿਖੀ ਮੈਕਾਲਫ ਨੂੰ ਕਿ ਮੈਂ ਜਪੁਜੀ ਸਾਹਿਬ ਦੇ ਪੱਚੀ ਟੀਕੇ ਪੜ੍ਹ ਚੁੱਕਾ ਹਾਂ, ਪੱਚੀ ਟਰਾਂਸਲੇਸ਼ਨ ਪੜ੍ਹ ਚੁੱਕਾ ਹਾਂ, ਪਰ ਇਸ ਤੋਂ ਵਧੀਆ ਜੋ ਤੁਸੀਂ ਲਿਖਿਆ ਹੈ ਮੈਨੂੰ ਕੋਈ ਨਜ਼ਰ ਨਹੀਂ ਆਈ। ਪਰ ਉਹਨਾਂ ਹੀ ਨਹੀਂ, ਬਾਬਾ ਜੀ ਜਿਹੜੇ ਬਾਬਾ ਖੇਮ ਸਿੰਘ ਬੇਦੀ ਸਨ, ਰਾਜਾ ਸਾਹਿਬ ਫਰੀਦਕੋਟ, ਬਾਬਾ ਸੁਮੇਰ ਸਿੰਘ ਮਹੰਤ ਪਟਨਾ ਸਾਹਿਬ, ਭਾਈ ਕਾਹਨ ਸਿੰਘ ਨਾਭਾ, ਭਾਈ ਹਜ਼ਾਰਾ ਸਿੰਘ ਗਿਆਨੀ, ਡਾਕਟਰ ਸੁੰਦਰ ਸਿੰਘ, ਇਹਨਾਂ ਸਾਰਿਆਂ ਨੇ ਵੀ ਚਿੱਠੀ ਲਿਖ ਕੇ ਮੈਕਾਲਫ ਨੂੰ ਉਸ ਦੀ ਟਰਾਂਸਲੇਸ਼ਨ ਦੀ ਤਾਰੀਫ ਕੀਤੀ, ਐਪਰੀਸ਼ੀਏਟ ਕੀਤਾ ਕਿ ਤੁਸੀਂ ਜੋ ਲਿਖਿਆ ਹੈ ਬਹੁਤ ਵਧੀਆ ਲਿਖਿਆ ਹੈ। ਔਰ ਕੇਵਲ ਹਿੰਦੁਸਤਾਨ ਦੇ ਨਹੀਂ, ਵਿਦੇਸ਼ ਦੇ ਵੀ ਉਸ ਸਮੇਂ ਦੇ ਜਿਹੜੇ ਚੰਗੇ ਵਿਦਵਾਨ ਸਨ ਉਹਨਾਂ ਨੇ ਚਿੱਠੀ ਲਿਖੀ, ਜਿਨ੍ਹਾਂ ਵਿੱਚੋਂ Sir William Hunter, Sir Edwin Arnold, Professor Max Muller, ਉਹਨਾਂ ਨੇ ਵੀ ਐਪਰੀਸ਼ੀਏਸ਼ਨ ਲੈਟਰ ਘੱਲੇ ਕਿ ਤੂੰ ਲਾਜਵਾਬ ਕੰਮ ਕੀਤਾ ਹੈ। ਹੌਸਲਾ ਵਧਿਆ, ਜਦੋਂ ਚਾਰੋਂ ਪਾਸਿਓਂ ਐਪਰੀਸ਼ੀਏਸ਼ਨ ਮਿਲੀ ਤਾਂ ਹੌਸਲਾ ਵਧਿਆ, ਹੌਸਲਾ ਵਧਿਆ ਔਰ ਉਹਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਹੈ ਉਹ ਸ਼ੁਰੂ ਕਰ ਦਿੱਤਾ। ਸੋਲਾਂ ਸਾਲ ਲੱਗੇ, ਸੋਲਾਂ ਸਾਲ ਇੱਕ ਅੰਗਰੇਜ਼ ਅਫਸਰ ਸਿੱਖੀ ਅਪਣਾ ਕੇ ਗੁਰੂ ਦੇ ਨਾਲ ਜੁੜ ਗਿਆ, ਗੁਰੂ ਦੀ ਬਾਣੀ ਨਾਲ ਜੁੜ ਗਿਆ, Sikh Itihas ਨਾਲ ਜੁੜ ਗਿਆ ਤੇ ਗੁਰੂ ਸਾਹਿਬ ਦੀ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਸ਼ੁਰੂ ਕਰ ਦਿੱਤੀ, ਨਾਲ ਗੁਰੂ ਸਾਹਿਬ ਦੇ ਤੇ ਭਗਤਾਂ ਦੇ ਜੀਵਨ ਨੂੰ ਵੀ ਟਰਾਂਸਲੇਸ਼ਨ ਕਰਨਾ ਸ਼ੁਰੂ ਕੀਤਾ। ਔਰ ਸੋਲਾਂ ਸਾਲ ਬਾਅਦ ਜਦੋਂ ਉਹਦਾ ਕੰਮ ਸੰਪੂਰਨ ਹੋਇਆ ਤਾਂ ਉਹਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਇਹ ਕੰਮ ਜਿਹੜਾ ਪ੍ਰਿੰਟਿੰਗ ਵਾਸਤੇ ਜਾਵੇ, ਮੈਂ ਦਿਖਾਣਾ ਚਾਹੁੰਦਾ ਸਿੱਖ ਕੌਮ ਦੇ ਵਿਦਵਾਨਾਂ ਨੂੰ। ਉਹਨੇ ਅਕਾਲ ਤਖਤ ਸਾਹਿਬ ਨੂੰ ਅਪਰੋਚ ਕੀਤਾ। ਉਸ ਸਮੇਂ ਅਕਾਲ ਬੁੰਗਾ ਹੋਇਆ ਕਰਦਾ ਸੀ। ਜਿਹੜੀ ਹਰਿਮੰਦਰ ਸਾਹਿਬ ਦੀ ਕਸਟੋਡੀਅਨ ਕਮੇਟੀ ਸੀ, ਉਹਨਾਂ ਨੇ ਆਰਥਰ ਮੈਕਾਲਫ ਨੂੰ ਹਰਿਮੰਦਰ ਸਾਹਿਬ ਤੇ ਸੱਦਿਆ ਤੇ ਅਕਾਲ ਤਖਤ ਸਾਹਿਬ ਬੁੰਗੇ ਦੀ ਜਿਹੜੀ ਫਸੀਲ ਸੀ ਉੱਥੋਂ ਇੱਕ ਆਪਣਾ ਸੰਦੇਸ਼ ਦੇਣ ਵਾਸਤੇ ਕਿਹਾ ਕਿ ਤੁਸੀਂ ਦੱਸੋ ਕਿ ਤੁਸੀਂ ਇਹ ਕਿਉਂ ਕੀਤੀ ਤੇ ਕੀ ਤੁਹਾਡਾ ਇਹਦੇ ਪਿੱਛੇ ਸੀ ਔਰ ਸਾਰੇ ਇਹਦੇ ਬਾਰੇ ਜਾਣਕਾਰੀ ਦਿਓ। ਜਦੋਂ ਜਾਣਕਾਰੀ ਦਿੱਤੀ ਤਾਂ ਉਸ ਤੋਂ ਬਾਅਦ ਬਕਾਇਦਾ ਕਮੇਟੀ ਬਣਾਈ ਗਈ ਔਰ ਉਸ ਕਮੇਟੀ ਨੇ ਕਮੇਟੀ ਜਿਹੜੀ ਹੈ ਜਦੋਂ ਬਣੀ ਉਸ ਦੇ ਨਾਲ ਨਾਲ ਹੀ ਤਿੰਨ ਅਖੰਡ ਪਾਠ ਸਾਹਿਬ ਰੱਖੇ ਗਏ ਮੈਕਾਲਫ ਦੀ ਸਫਲਤਾ ਵਾਸਤੇ ਕਿ ਗੁਰੂ ਸਾਹਿਬ ਕਿਰਪਾ ਕਰਨ, ਜੋ ਇਹਨੇ ਕੰਮ ਕੀਤਾ ਇਹ ਸਫਲ ਹੋਵੇ। ਪਰ ਗੁਰੂ ਸਾਹਿਬ ਦੀ ਕਿਰਪਾ ਹੋਈ, ਸਫਲ ਹੋਇਆ। ਉਹ ਜਿਹੜੀ ਟਰਾਂਸਲੇਸ਼ਨ ਸੀ, ਉਹ ਟਰਾਂਸਲੇਸ਼ਨ ਜਿਹੜੀ ਸੀ ਉਹ ਸਾਰੀ ਕਮੇਟੀ ਨੇ ਪਾਸ ਕੀਤੀ ਕਿ ਟਰਾਂਸਲੇਸ਼ਨ ਬਿਲਕੁਲ ਜਿਹੜੀ ਹੈ ਉਹ ਠੀਕ ਕੀਤੀ ਗਈ ਹੈ। ਉਸ ਤੋਂ ਬਾਅਦ ਗੱਲ ਆਈ ਇਹਨੂੰ ਪ੍ਰਿੰਟ ਕਰਵਾਉਣ ਦੀ। ਲੇਕਿਨ ਹੈਰਾਨੀ ਦੀ ਗੱਲ ਹੈ, ਇੱਕ ਅੰਗਰੇਜ਼ ਅਫਸਰ ਨੇ ਆਪਣੀ ਨੌਕਰੀ ਛੱਡ ਦਿੱਤੀ, ਆਪਣੀ ਜ਼ਿੰਦਗੀ ਦੇ ਸਾਰੇ ਸਾਲ ਜਿਹੜੇ ਸੀ ਗੁਰੂ ਗ੍ਰੰਥ ਸਾਹਿਬ ਦੀ ਟਰਾਂਸਲੇਸ਼ਨ ਵਾਸਤੇ ਇੱਥੇ ਰਹਿ ਕੇ, ਆਪਣਾ ਘਰ ਜਿਹੜਾ ਇੰਗਲੈਂਡ ਦਾ ਛੱਡ ਕੇ ਅੰਮ੍ਰਿਤਸਰ ਵਿੱਚ ਰਹਿ ਕੇ ਆਪਣਾ ਸਮਾਂ ਦਿੱਤਾ।
ਔਰ ਟਰਾਂਸਲੇਸ਼ਨ ਸੰਪੂਰਨ ਕੀਤੀ, ਲੇਕਿਨ ਕੌਮ ਵੱਲੋਂ ਜੋ ਸਹਿਯੋਗ ਮਿਲਣਾ ਚਾਹੀਦਾ ਸੀ ਉਹਦੀ ਪ੍ਰਿੰਟਿੰਗ ਵਾਸਤੇ, ਉਹ ਸਹਿਯੋਗ ਨਹੀਂ ਮਿਲਿਆ। ਅਜਿਹੇ ਸਮੇਂ ਵਿੱਚ ਆਕਸਫੋਰਡ ਯੂਨੀਵਰਸਿਟੀ ਜਿਹੜੀ ਹੈ ਉਹ ਅੱਗੇ ਆਈ ਔਰ ਉਹਨਾਂ ਨੇ ਆਪਣੀ ਕੋਸ਼ਟ ਤੇ ਉਸ ਟਰਾਂਸਲੇਸ਼ਨ ਨੂੰ ਪ੍ਰਿੰਟ ਕੀਤਾ। ਛੇ ਭਾਗਾਂ ਦੇ ਵਿੱਚ, ਛੇ ਵਾਲੀਅਮ ਦੇ ਵਿੱਚ ਉਹ ਟਰਾਂਸਲੇਸ਼ਨ ਜਿਹੜੀ ਹੈ ਉਹ ਪ੍ਰਿੰਟ ਹੋਈ। ਜਿਹੜਾ ਮੈਕਾਲਫ ਸੀ, ਉਹਦਾ ਆਪਣਾ ਵੀ ਕਰੀਬ ਦੋ ਲੱਖ ਰੁਪਈਆ ਲੱਗ ਚੁੱਕਾ ਸੀ ਇਸ ਸਾਰੇ ਦੇ ਉੱਤੇ। ਹਾਲਾਂਕਿ ਸਿੱਖ ਕੌਮ ਨੇ ਉਸ ਤੋਂ ਬਾਅਦ ਕਈ ਜਗ੍ਹਾ ਸਤਿਕਾਰ ਦਿੱਤਾ, ਉਹਨਾਂ ਦੇ ਨਾਂ ਤੇ ਕਈ ਜਗ੍ਹਾ ਲਾਇਬ੍ਰੇਰੀਆਂ ਬਣਾਉਣ ਦੀ ਗੱਲ ਹੋਈ, ਸਭ ਕੁਝ ਹੋਇਆ, ਲੇਕਿਨ ਜੋ ਇੱਕ ਫਾਈਨੈਂਸ਼ੀਅਲ ਸਪੋਰਟ ਉਹਨੂੰ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲੀ। ਲੇਕਿਨ ਇਸ ਗੱਲ ਨੇ ਮੈਕਾਲਫ ਨੂੰ ਤੋੜਿਆ ਨਹੀਂ। ਮੈਕਾਲਫ ਗੁਰੂ ਨਾਲ ਜੁੜਿਆ ਰਿਹਾ। ਮੈਕਾਲਫ ਅੰਦਰੋਂ ਜੁੜ ਚੁੱਕਾ ਸੀ। ਇਹ ਬਾਹਰੀ ਚੀਜ਼ਾਂ ਤੇ ਅਸਰ ਨਹੀਂ ਸੀ ਹੁਣ ਕਰ ਰਹੀਆਂ। ਤਮਾਮ ਹਰ ਤਰ੍ਹਾਂ ਦੇ ਸਰਕਮਸਟੈਂਸਸ ਦੇ ਬਾਵਜੂਦ ਮੈਕਾਲਫ ਗੁਰੂ ਨਾਲ ਜੁੜਿਆ ਰਿਹਾ ਔਰ ਇੰਨਾ ਜੁੜਿਆ ਰਿਹਾ ਕਿ ਜਦੋਂ ਪੰਦਰਾਂ ਮਾਰਚ ਉੱਨੀ ਸੌ ਤੇਰਾਂ ਨੂੰ ਉਹਦੀ ਡੈਥ ਹੋਈ ਤਾਂ ਉਹਦਾ ਕੰਪੈਨੀਅਨ ਦੱਸਦਾ ਹੈ ਕਿ ਮੌਤ ਤੋਂ ਦਸ ਮਿੰਟ ਪਹਿਲਾਂ ਮੈਕਾਲਫ ਜਿਹੜਾ ਸੀ ਉਹ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਸੀ। ਇਹ ਗੱਲ ਕਿਸੇ ਨੂੰ ਵੀ ਸੁੰਨ ਕਰ ਸਕਦੀ ਹੈ, ਕਿਸੇ ਬੰਦੇ ਦਾ ਇੰਨਾ ਗੁਰੂ ਨਾਲ ਜੁੜਾਵ ਹੋ ਜਾਏ, ਬਾਣੀ ਨਾਲ ਇੰਨਾ ਜੁੜਾਵ ਹੋ ਜਾਏ ਕਿ ਉਹ ਆਪਣੀ ਮੌਤ ਤੋਂ ਦਸ ਮਿੰਟ ਪਹਿਲਾਂ ਉਹਦੇ ਬੁੱਲ੍ਹਾਂ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਹੋਵੇ। ਜੀ ਹਾਂ, ਮੈਕਾਲਫ ਦੇ ਬੁੱਲ੍ਹਾਂ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਸੀ ਤੇ ਜਪਜੀ ਸਾਹਿਬ ਦੀ ਬਾਣੀ ਪੜ੍ਹਦਾ ਪੜ੍ਹਦਾ ਮੈਕਾਲਫ ਇਸ ਦੁਨੀਆ ਤੋਂ ਚਲਾ ਗਿਆ। ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਮੈਕਾਲਫ ਨੇ ਕ੍ਰਿਸਚੀਅਨਟੀ ਛੱਡ ਕੇ ਸਿੱਖ ਧਰਮ ਅਪਣਾ ਲਿਆ ਹੈ। ਇਹ ਗੱਲ ਕੋਈ ਲੁਕੀ ਛਿਪੀ ਨਹੀਂ ਸੀ, ਇਹ ਪੂਰੇ ਇੰਗਲੈਂਡ ਵਿੱਚ ਫੈਲੀ ਹੋਈ ਸੀ। ਪਰ ਜਦੋਂ ਉਹਦਾ ਅੰਤ ਸਮਾਂ ਆਇਆ, ਜਦੋਂ ਉਹਦੀ ਡੈਥ ਹੋਈ, ਤਾਂ ਉਸ ਇਲਾਕੇ ਦੇ ਜਿਹੜੇ ਕ੍ਰਿਸਚੀਅਨ ਮਿਸ਼ਨਰੀ ਸਨ ਉਹਨਾਂ ਨੇ ਮੈਕਾਲਫ ਨੂੰ ਆਪਣੀ ਕ੍ਰੀਮੇਟਰੀ ਵਿੱਚ ਦਫਨ ਕਰਨ ਦੀ ਇਜਾਜ਼ਤ ਦੇਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਹੁਣ ਕ੍ਰਿਸਚੀਅਨ ਨਹੀਂ ਰਿਹਾ, ਇਹ ਸਿੱਖ ਸੱਜ ਚੁੱਕਿਆ ਹੈ, ਇਸ ਕਰਕੇ ਇਹਦਾ ਜਿਹੜਾ ਹੈ ਇਹਨੂੰ ਦਫਨਾਇਆ ਨਹੀਂ ਜਾ ਸਕਦਾ। ਮੈਕਾਲਫ ਜਿਹਦਾ ਜੀਵਨ ਜਿਹੜਾ ਹੈ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਬਦਲ ਗਿਆ, ਗੁਰੂ ਚਰਨਾਂ ਵਿੱਚ ਆ ਕੇ ਬਦਲ ਗਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੀਵਾਲੀ ਤੇ ਦੀਵਾਲੀ ਵੇਖਣ ਆਇਆ ਇੱਕ ਅੰਗਰੇਜ਼ ਜਦੋਂ ਗੁਰੂ ਸਾਹਿਬ ਦੇ ਨਤਮਸਤਕ ਹੋਇਆ, ਗੁਰਬਾਣੀ ਸੁਣੀ ਤਾਂ ਕੀਲਿਆ ਗਿਆ, ਅੰਦਰ ਤੱਕ ਗੁਰਬਾਣੀ ਨੇ ਅਸਰ ਕੀਤਾ, Sikh Itihas ਨੂੰ ਪੜ੍ਹਿਆ, ਸਿੱਖੀ ਨੂੰ ਜਾਣਿਆ, ਗੁਰਬਾਣੀ ਨੂੰ ਸਮਝਿਆ ਤੇ ਉਸ ਗੁਰਬਾਣੀ ਨੂੰ ਆਪਣੇ ਜੀਵਨ ਦਾ ਅੰਗ ਬਣਾ ਲਿਆ, ਸਿੰਘ ਸੱਜ ਗਿਆ ਤੇ ਅਖੀਰਲੇ ਸਮੇਂ ਤੱਕ ਗੁਰਬਾਣੀ ਨਾਲ ਜੁੜ ਕੇ ਰਿਹਾ। ਇਹ ਕਹਾਣੀ ਜੋ ਸੱਚੀ ਕਹਾਣੀ ਹੈ, ਤੁਸੀਂ ਅਗਰ ਗੂਗਲ ਤੇ ਵੀ ਸਰਚ ਕਰੋਗੇ ਤੇ ਵਿਕੀਪੀਡੀਆ ਦੇ ਵਿੱਚ ਸਾਰੀ ਕਹਾਣੀ ਆ ਜਾਏਗੀ, ਹੋਰ ਕਈ ਆਰਟੀਕਲ ਉਹਨਾਂ ਬਾਰੇ ਲਿਖੇ ਤੁਹਾਡੇ ਸਾਹਮਣੇ ਆ ਜਾਣਗੇ।
ਇਹਦੇ ਤੋਂ ਸਾਨੂੰ ਘੱਟੋ ਘੱਟ ਇੱਕ ਚੀਜ਼ ਤਾਂ ਸੋਚਣ ਨੂੰ ਮਿਲਦੀ ਹੈ ਕਿ ਅੱਜ ਸਾਡੇ ਬੱਚੇ ਜਿਹੜੇ ਹੈ, ਅਸੀਂ ਆਪਣੇ ਬੱਚਿਆਂ ਨੂੰ ਸਿੱਖ ਬਣਾ ਕੇ ਰਾਜੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਕਿ ਉਹ ਵਾਲ ਕਟਾ ਲੇ। ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਨਹੀਂ ਪੜ੍ਹਨ ਦੇਣਾ ਚਾਹੁੰਦੇ। ਅਸੀਂ ਆਪਣੇ ਬੱਚਿਆਂ ਨੂੰ ਗੁਰੂ ਨਾਲ ਨਹੀਂ ਜੋੜਨਾ ਚਾਹੁੰਦੇ, Guru Itihas ਨਾਲ ਨਹੀਂ ਜੋੜਨਾ ਚਾਹੁੰਦੇ। ਕੌਮ ਦੇ ਮਾਨ ਮੱਤੇ ਇਤਿਹਾਸ ਤੋਂ ਅਸੀਂ ਆਪਣੀ ਪੀੜ੍ਹੀ ਨੂੰ ਦੂਰ ਰੱਖ ਰਹੇ ਹਾਂ। ਤੇ ਇੱਕ ਪਾਸੇ ਇੱਕ ਅੰਗਰੇਜ਼ ਅਫਸਰ ਸੀ ਜਿਹੜਾ ਅਜਿਹਾ ਜੁੜਿਆ ਕਿ ਕਦੀ ਟੁੱਟਿਆ ਹੀ ਨਹੀਂ। ਸਾਨੂੰ ਸੋਚਣ ਦੀ ਲੋੜ ਹੈ, ਸਾਨੂੰ ਆਪਣੇ ਮੰਜੇ ਥੱਲੇ ਹੱਥ ਮਾਰਨ ਦੀ ਲੋੜ ਹੈ, ਅਸੀਂ ਕਿੱਥੇ ਖੜ੍ਹੇ ਹਾਂ, ਸਾਡੀ ਕੌਮ ਕਿੱਥੇ ਖੜ੍ਹੀ ਹੈ ਤੇ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨੂੰ ਅਸੀਂ ਕਿਵੇਂ ਦਾ ਰਾਹ ਦਿਖਾਉਣਾ ਚਾਹੁੰਦੇ ਹਾਂ। ਇਹ ਸੱਚੀ ਘਟਨਾ, ਇਹ ਸੱਚੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਕਮੈਂਟ ਜ਼ਰੂਰ ਲਿਖਿਓ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ Arthur Macauliffe, Max Arthur Macauliffe ਉਰਫ ਮਾਈਕਲ ਮੈਕਾਲਫ ਦੀ ਇਹ ਕਹਾਣੀ ਹਰ ਸਿੱਖ ਨੂੰ ਪਤਾ ਲੱਗ ਸਕੇ, ਹਰ ਸਾਡੇ ਬੱਚੇ ਨੂੰ ਪਤਾ ਲੱਗ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸਿੱਖੀ ਕਿੱਡੀ ਮਹਾਨ ਹੈ, ਸਿੱਖੀ ਦੀ ਸ਼ਾਨ ਕੀ ਹੈ, ਗੁਰਬਾਣੀ ਦਾ ਮਹੱਤਵ ਕੀ ਹੈ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਵੀ ਫਾਲੋ ਕਰੋ ਤਾਂ ਕਿ ਅਜਿਹੀਆਂ ਹੋਰ ਸੱਚੀਆਂ ਘਟਨਾਵਾਂ ਤੁਹਾਡੇ ਤੱਕ ਲੈ ਕੇ ਆ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।